ਮਾਇਆ ਦੇ ਵਿੱਚ ਸਾਧ ਸੰਗਤ ਪ੍ਰਭੂ ਨੂੰ ਭੁਲਾਉਣ ਦੀ ਬੜੀ ਸ਼ਕਤੀ ਹੈ, ਬੜੀ ਤਾਕਤ ਹੈ। ਇੱਕ ਦਫਾ ਭਗਤ ਕਬੀਰ ਜੀ ਦੇ ਪਾਸ ਕੁਝ ਮਹਾਤਮਾ ਬੈਠੇ ਹਨ। ਭਗਤ ਕਬੀਰ ਜੀ ਦੀ ਬੜੀ ਉੱਚ ਅਵਸਥਾ ਸੀ। ਮਹਾਤਮਾ ਬੈਠੇ ਹਨ। ਇੱਕ ਕੋਈ ਲੜਕੀ ਆਈ, ਉਸਨੇ ਆ ਕੇ ਨਮਸਕਾਰ ਕੀਤੀ। ਭਗਤ ਜੀ ਨੇ ਉਸ ਨੂੰ ਕੋਈ ਆਓ ਭਗਤ ਨਹੀਂ ਕੀਤੀ ਜਾਂ ਉਸ ਦਾ ਸਤਿਕਾਰ ਨਹੀਂ ਕੀਤਾ। ਨਮਸਕਾਰ ਕਰਕੇ ਚਲੀ ਗਈ। ਮਹਾਤਮਾ ਪੁੱਛਣ ਲੱਗੇ, ਭਗਤ ਜੀ, ਕਿਸੇ ਸ਼ਰੀਫ ਘਰਾਣੇ ਦੀ ਲੜਕੀ ਆਈ ਸੀ, ਆਪ ਨੇ ਇਸ ਦਾ ਕੋਈ ਸਤਿਕਾਰ ਜਾਂ ਆਓ ਭਗਤ ਨਹੀਂ ਕੀਤਾ, ਕੀ ਕਾਰਨ? ਭਗਤ ਜੀ ਕਹਿਣ ਲੱਗੇ, ਐ ਮਹਾਤਮਾ ਲੋਗੋ, ਇਸ ਦਾ ਕੀ ਸਤਿਕਾਰ ਕਰੀਏ? ਇਹ ਤਾਂ ਮਾਇਆ ਹੈ, ਈਸ਼ਵਰੀ ਮਾਇਆ ਹੈ, ਇਹਦੇ ਵਿੱਚ ਪ੍ਰਭੂ ਨੂੰ ਭੁਲਾਉਣ ਦੀ ਬੜੀ ਸ਼ਕਤੀ ਹੈ, ਬੜੀ ਤਾਕਤ ਹੈ। ਸਾਰੀ ਦੁਨੀਆ ਦੀ ਮੱਤ ਇਸੇ ਨੇ ਮਾਰੀ ਹੋਈ, ਨਹੀਂ ਤਮਾਮ ਦੁਨੀਆ ਪ੍ਰਭੂ ਦੀ ਭਗਤ ਬਣ ਜਾਵੇ। ਸੋ ਇਉਂ ਕਰਕੇ ਉਹ ਕਹਿਣ ਲੱਗੇ, ਭਗਤ ਜੀ, ਇੱਕ ਗੱਲ ਹੋਰ ਵੀ ਦੇਖੀ। ਕਹਿਣ ਲੱਗੇ, ਕੀ ਗੱਲ ਦੇਖੀ? ਕਹਿਣ ਲੱਗੇ, ਇਸ ਦੇ ਮੱਥੇ ਦੇ ਕੇਸ ਵੀ ਕਸੇ ਹੋਏ, ਗਿੱਚੀ ਦੇ ਕੇਸ ਵੀ ਕਸੇ ਹੋਏ, ਇਹ ਕੀ ਕਾਰਨ? ਭਗਤ ਕਬੀਰ ਜੀ ਕਹਿੰਦੇ ਆ, ਉਹ ਜਾਂਦੀ, ਉਸ ਨੂੰ ਬੁਲਾ ਲਓ, ਉਹਦੀ ਜ਼ਬਾਨੀ ਪੁੱਛੋ, ਮੈਥੋਂ ਕੀ ਪੁੱਛਣਾ। ਉਸ ਨੂੰ ਆਵਾਜ਼ ਦਿੱਤੀ ਗਈ, ਉਹ ਆ ਗਈ, ਆ ਕੇ ਨਮਸਕਾਰ ਕਰਕੇ ਬਹਿ ਗਈ। ਭਗਤ ਕਬੀਰ ਜੀ ਕਹਿੰਦੇ, ਲਕਸ਼ਮੀ, ਇਹ ਸਾਧੂ ਲੋਕ ਕੁਝ ਬਚਨ ਪੁੱਛਣਾ ਚਾਹੁੰਦੇ ਹਨ, ਇਹਨਾਂ ਦੇ ਸਵਾਲਾਂ ਦਾ ਮਾਕੂਲ ਜਵਾਬ ਦੇ। ਉਹ ਕਹਿਣ, ਪੁੱਛੋ। ਮਹਾਤਮਾ ਕਹਿਣ ਲੱਗੇ, ਇਹ ਤੇਰੇ ਮੱਥੇ ਦੇ ਕੇਸ ਵੀ ਕਸੇ ਹੋਏ ਹਨ ਔਰ ਗਿੱਚੀ ਦੇ ਕੇਸ ਵੀ ਕਸੇ ਹੋਏ ਹਨ, ਇਹ ਕੀ ਕਾਰਨ ਹੈ ਤੇ ਤੂੰ ਕੌਣ ਹੈ? ਅਸਲੀ ਗੱਲ ਖੋਲ੍ਹ ਕੇ ਦੱਸ। ਉਹ ਕਹਿਣ ਲੱਗੀ, ਐ ਸਾਧੂ ਜਨੋ, ਮੈਂ ਈਸ਼ਵਰੀ ਮਾਇਆ ਹਾਂ, ਮੇਰੇ ਵਿੱਚ ਪ੍ਰਭੂ ਨੂੰ ਭੁਲਾਉਣ ਦੀ ਬੜੀ ਸ਼ਕਤੀ ਹੈ, ਬੜੀ ਤਾਕਤ ਹੈ, ਪਰ ਮੇਰੇ ਮੱਥੇ ਦੇ ਕੇਸ ਜਿਹੜੇ ਹਨ ਉਹ ਤਾਂ ਇਉਂ ਕਸ ਗਏ, ਜਿਹੜੇ ਪ੍ਰਭੂ ਦੇ ਪਿਆਰੇ ਹਨ ਉਹਨਾਂ ਅੱਗੇ ਮੈਂ ਨਮਸਕਾਰਾਂ ਕਰਦੀ ਹਾਂ ਤਾਂ ਕਿ ਮੇਰਾ ਵੀ ਭਲਾ ਹੋ ਜਾਏ। ਸਾਧੂ ਕੇ ਠਾਢੀ ਦਰਬਾਰ, ਕਰ ਕਿਰਪਾ ਮੋਕੋ ਨਿਸਤਾਰ, ਜੋ ਕਹੇ ਸੋ ਕਾਰ ਕਮਾਵਾਂ, ਜਨ ਨਾਨਕ ਗੁਰਮੁਖ ਨੇੜ ਨਾ ਆਵਾਂ।